ਮੇਰੇ ਚੈਨਲ Punjab Virsa ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ, ਮੇਰੀ ਜਿੰਦਗੀ। ਮੇਰੀ ਜਿੰਦਗੀ ਦੀ ਰਾਹ 'ਤੇ ਕਈ ਰੁਕਾਵਟਾਂ ਆਈਆਂ ਨੇ, ਕਈ ਵਾਰ ਹਾਰ ਕੇ ਵੀ ਨਵੀਆਂ ਦਿੱਗੀਆਂ ਪਾਈਆਂ ਨੇ। ਕਈ ਵਾਰ ਹਾਰ ਕੇ ਵੀ ਨਵੀਆਂ ਦਿੱਗੀਆਂ ਪਾਈਆਂ ਨੇ। ਉਮੀਦਾਂ ਦੇ ਸਾਥ ਨਾਲ ਮਨ ਵਿੱਚ ਖੁਸ਼ੀਆਂ ਫਲਦੀਆਂ ਨੇ। ਜਿੱਥੇ ਸਵਾਲ ਸੀ ਉੱਥੇ ਹੀ ਇੱਕ ਖੁਸ਼ੀ ਦੇ ਜਵਾਬ ਆਈਆਂ ਨੇ। ਜਿੱਥੇ ਸਵਾਲ ਸੀ ਉੱਥੇ ਹੀ ਇੱਕ ਖੁਸ਼ੀ ਦੇ ਜਵਾਬ ਆਈਆਂ ਨੇ। ਸਾਡੀ ਜ਼ਿੰਦਗੀ ਇੱਕ ਰਾਹ ਹੈ, ਜਿੱਥੇ ਰੁਕਾਵਟਾਂ ਨਾਲ ਸਾਨੂੰ ਮਿਲਣਾ ਹੈ। ਕਦਮ ਕਦਮ 'ਤੇ ਯਕੀਨ ਰੱਖ ਕੇ ਹਰ ਚੁਣੌਤੀ ਨਾਲ ਮੁਕਾਬਲਾ ਕਰਨਾ ਹੈ। ਕਦਮ ਕਦਮ 'ਤੇ ਯਕੀਨ ਰੱਖ ਕੇ ਹਰ ਚੁਣੌਤੀ ਨਾਲ ਮੁਕਾਬਲਾ ਕਰਨਾ ਹੈ। ਧੰਨਵਾਦ ਜੀ।